ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਸੋ ਅੱਜ ਸਾਡੇ ਕੋਲ ਪਹੁੰਚੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕਮਲਨਾਥ ਜੀ ਅਤੇ ਇਹਨਾਂ ਦੀ ਸਮੁੱਚੀ ਟੀਮ। ਸੋ ਇਹਨਾਂ ਦਾ ਜਲੰਧਰ ਪਹੁੰਚਣ ਤੇ Valmekin Tiger Force ਵੱਲੋਂ ਬਹੁਤ ਬਹੁਤ ਧੰਨਵਾਦ ਔਰ ਇਹ ਵਧਾਈ ਦੇ ਪਾਤਰ ਆ। ਆਪਾਂ ਸਾਰੇ ਹੀ ਜਾਣਦੇ ਆ ਕਿ ਪਾਵਨ ਵਾਲਮੀਕੀ ਤੀਰਥ ਜਿਹੜਾ ਸਾਡਾ ਮੱਕਾ ਅੰਮ੍ਰਿਤਸਰ, ਉੱਥੇ ਇਹਨਾਂ ਵੱਲੋਂ ਜਿਹੜਾ ਇਹਨਾਂ ਦੀ ਟੀਮ ਵੱਲੋਂ ਜਿਹੜਾ ਲੰਗਰ ਦਾ ਉਪਰਾਲਾ ਸ਼ੁਰੂ ਕੀਤਾ ਗਿਆ ਸੀਗਾ, ਉਹ ਇਸ ਵਾਰ ਜੋ ਹੁਣ ਰਵੀਵਾਰ ਆ ਰਿਹਾ ਸੰਡੇ, ਉਸ ਦਿਨ ਸੋਵਾਂ ਲੰਗਰ ਜਿਹੜਾ ਉਹ ਸੰਪੂਰਨ ਹੋਣਾ ਹੈ। ਸੋ ਇਹ ਵਧਾਈ ਦੇ ਪਾਤਰ ਆ, ਸੋ ਸ਼ਲਾਘਾਯੋਗ ਕੰਮ ਆ। ਸੋ ਬਹੁਤ ਸਾਰੇ ਉੱਥੇ ਲੋਕ ਪਹੁੰਚਦੇ ਆ, ਗਰੀਬ ਤਬਕੇ ਦੇ ਵੀ ਲੋਕ ਹੈਗੇ ਆ ਜਿਨ੍ਹਾਂ ਦੇ ਕੋਲ ਸਿਰਫ ਕਿਰਾਏ ਹੁੰਦਾ ਸੀ, ਚਾਹ ਪਾਣੀ ਵਾਸਤੇ, ਖਾਣ ਪੀਣ ਵਾਸਤੇ ਇੱਕ ਰੁਪਈਆ ਵੀ ਨਹੀਂ ਹੁੰਦਾ ਸੀ। ਸੋ ਉਹਨਾਂ ਨੂੰ ਵੀ ਜਿਹੜਾ ਉੱਥੇ ਲੰਗਰ ਛਕਣ ਨੂੰ ਮਿਲ ਰਿਹਾ। ਸੋ ਬਿਠਾ ਕੇ ਲੰਗਰ ਖਾਣ ਤੇ ਬਹੁਤ ਵਧੀਆ ਲੰਗਰ ਹੁੰਦਾ। ਸੋ ਅਸੀਂ ਵੀ ਜਾ ਕੇ ਉੱਥੇ ਲੰਗਰ ਛਕਿਆ, ਦੇਖਿਆ। ਸੋ ਇਹਨਾਂ ਦੀ ਟੀਮ ਜਿਹੜੀ ਆ ਕਿ ਮੈਂ ਸਮਝਦਾ ਕਿ ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਉੱਥੇ ਆਪਣੀ ਡਿਊਟੀ ਨਿਭਾਉਂਦੇ ਆ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਇਹਨਾਂ ਦਾ ਜਿਹੜਾ ਇਹ ਉਪਰਾਲਾ ਇਹ ਹਰ ਰਵੀਵਾਰ ਚੱਲਦਾ ਹੀ ਆ ਰਿਹਾ। ਸੋ ਆਪਾਂ ਸਾਰੇ ਹੀ ਦੇਖਦੇ ਆ ਇਹ ਸੋਵਾਂ ਲੰਗਰ ਜਿਹੜਾ ਇਹ ਹੁਣ ਐਤਵਾਰ ਨੂੰ ਅਠਾਈ ਤਰੀਕ ਨੂੰ ਲੱਗ ਰਿਹਾ ਵਾ ਔਰ ਇਹਨਾਂ ਵੱਲੋਂ ਜਿਹੜਾ ਸੱਦਾ ਪੱਤਾ ਦਿੱਤਾ ਗਿਆ। ਸੋ ਮੈਂ ਚਾਹੂੰਗਾ ਕਿ ਜਿਨ੍ਹਾਂ ਨੂੰ ਵੀ ਬੁਲਾਇਆ ਉਹ ਵੀ ਪਹੁੰਚਣ, ਜਿਹਨਾਂ ਨੂੰ ਨਹੀਂ ਵੀ ਬੁਲਾਇਆ ਉਹ ਵੀ ਜ਼ਰੂਰ ਪਹੁੰਚਣ। ਸੋ ਆਪਾਂ ਆਪਣੀ ਈਰਖਾ ਨੂੰ ਮਾਰ ਕੇ, ਆਪਣੇ ਸੰਗਠਨਾਂ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਉੱਥੇ ਸ਼ਿਰਕਤ ਕਰਨੀ ਆ, ਕਿਉਂਕਿ ਪ੍ਰਮਾਤਮਾ ਦੇ ਦਰ ਤੇ ਲੰਗਰ ਲੱਗਦਾ ਹੈ। ਸੋ ਇੱਦਾਂ ਲੰਗਰ ਜਿਹੜਾ ਸੋਵਾਂ ਇਹ ਹਜ਼ਾਰ ਵੀ ਹੋਊਗਾ, ਇਹ ਚੱਲਦਾ ਹੀ ਰਹਿਣਾ ਚਾਹੀਦਾ ਹੈ। ਸੋ ਮੈਂ ਸਮਝਦਾ ਕਿ ਜਦੋਂ ਤੱਕ ਸਾਨੂੰ ਜ਼ਿੰਦਗੀ ਬਖਸ਼ੀ ਹੈ ਪ੍ਰਮਾਤਮਾ ਨੇ, ਇਹ ਲੰਗਰ ਚੱਲਦਾ ਹੀ ਰਹੇ। ਸੋ ਵੀਰ ਕਮਲਨਾਥ ਜੀ ਅਤੇ ਸਮੁੱਚੀ ਟੀਮ ਨੂੰ ਮੈਂ ਇੱਥੇ ਆਇਆ ਤਾਂ ਨਿੱਘਾ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਲਾਉਂਦਾ ਕਿ Valmekin Tiger Force ਹਮੇਸ਼ਾ ਇਹਨਾਂ ਦੇ ਨਾਲ ਸੀਗੀ ਔਰ ਹਮੇਸ਼ਾ ਨਾਲ ਰਹੂਗੀ। ਸੋ ਸਾਡੀ ਸਾਡੀ ਜੋ ਵੀ ਸੇਵਾ ਲਗਾਓਗੇ, ਆਪਾਂ ਇਹਨਾਂ ਦੇ ਨਾਲ ਖੜ੍ਹੇ ਹਾਂ। ਸਾਡੇ ਆਇਆਂ ਦਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਸਾਡੀ ਟੀਮ ਵੱਲੋਂ। ਸੋ ਅਸੀਂ ਆਪਣੀ ਟੀਮ ਦੇ ਨਾਲ ਵੀਰ ਕਮਲਨਾਥ ਜੀ ਤੁਹਾਡੇ ਕੋਲ ਜ਼ਰੂਰ ਪਹੁੰਚਾਂਗੇ ਔਰ ਸਾਰੇ ਭਾਰਤ ਦੇ ਵਿੱਚ ਵਸਦੇ ਆਪਣੇ ਸਮਾਜ ਨੂੰ ਔਰ ਹਰ ਧਰਮ ਦੇ ਵਰਗ ਨੂੰ, ਹਰ ਧਰਮ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਸੰਡੇ ਨੂੰ ਅਠਾਈ ਅਪ੍ਰੈਲ ਨੂੰ ਤੁਸੀਂ ਜ਼ਰੂਰ ਪਹੁੰਚੋ ਔਰ ਉੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ, ਪਰਮਾਤਮਾ ਦਾ ਆਸ਼ੀਰਵਾਦ ਲਓ ਔਰ ਜਿਹੜਾ ਸੋਵਾਂ ਲੰਗਰ ਆ, ਸੋ ਵਧਾਈ ਦੇ ਪਾਤਰ ਕਮਲ ਨਾਹਰ ਜੀ ਅਤੇ ਇਹਨਾਂ ਦੀ ਟੀਮ ਨੂੰ ਵੀ ਆਪਾਂ ਵਧਾਈ ਦਈਏ ਪਹੁੰਚ ਕੇ। ਸੋ ਇਹਨਾਂ ਦਾ ਹੌਸਲਾ ਵਧਾਈ ਕਰੀਏ ਤਾਂ ਕਿ ਇਹ ਆਪਣੀ ਜਿਹੜੀ ਆ ਇਹ ਲੜੀ ਆ ਜਿਹੜੀ ਐਤਵਾਰ ਦੀ, ਇਹ ਇੱਦਾਂ ਹੀ ਚੱਲਦੀ ਰਹੇ। ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।